ਤੁਸੀਂ ਉਹ ਕਹਾਵਤ ਤਾਂ ਸੁਣੀ ਹੋਵੇਗੀ, ਸਹੁਰੇ ਘਰ ਜਵਾਈ ਤੇ ਭੈਣ ਘਰ ਭਰਾ ਦੀ ਕੋਈ ਇੱਜ਼ਤ ਨਹੀਂ ਹੁੰਦੀ, ਪਰ ਇਸ ਮਾਮਲੇ ਵਿੱਚ ਤਾਂ ਬਿਲਕੁਲ ਉਲਟ ਹੋਇਆ, ਜਿੱਥੇ ਇੱਕ ਭਰਾ ਨੇ ਭੈਣ ਦੇ ਸਹੁਰਾ ਘਰ ਵਿੱਚ ਜਾ ਕੇ ਇਸ ਕਦਰ ਗੁੰਡਾਗਰਦੀ ਕੀਤੀ ਕਿ ਸਹੁਰਾ ਪਰਿਵਾਰ ਰੋਡ ਤੇ ਧਰਨਾ ਲਗਾ ਕੇ ਇਨਸਾਫ ਦੀ ਮੰਗ ਕਰ ਰਿਹਾ। ਇਸ ਮੌਕੇ ਤੇ ਧਰਨਾ ਲਗਾ ਕੇ ਇਨਸਾਫ ਦੀ ਮੰਗ ਕਰ ਰਹੇ ਸਹੁਰਾ ਪਰਿਵਾਰ ਦੇ ਮੈਂਬਰਾਂ ਦਾ ਕਹਿਣਾ ਸੀ ਕਿ ਦਿਨੇਸ਼ ਕੁਮਾਰ ਦਾ ਵਿਆਹ ਬਾਰਾਂ ਦਸੰਬਰ ਨੂੰ ਗ੍ਰੀਨ ਫੀਲਡ ਦੀ ਆਸ਼ਿਮਾ ਦੇ ਨਾਲ ਹੋਇਆ ਸੀ, ਪਰ ਕੁਝ ਦਿਨ ਬਾਅਦ ਹੀ ਉਸ ਦੀ ਪਤਨੀ ਝਗੜਾ ਕਰਕੇ ਪੇਕੇ ਚਲੀ ਗਈ ਅਤੇ ਇਸ ਤੋਂ ਬਾਅਦ ਲੜਕੀ ਦਾ ਭਰਾ ਅੰਕੁਸ਼ ਆਪਣੇ ਪਿਤਾ ਅਤੇ ਹੋਰ ਸਾਥੀਆਂ ਨਾਲ ਹਥਿਆਰਾਂ ਨਾਲ ਲੈਸ ਹੋ ਕੇ ਉਹਨਾਂ ਦੇ ਘਰ ਆਇਆ, ਤੋੜ ਫੋੜ ਕਰਨ ਤੋਂ ਇਲਾਵਾ ਪਰਿਵਾਰ ਦੇ ਨਾਲ ਮਾਰਕੁੱਟ ਕੀਤੀ।
ਅੱਜ ਸਾਡਾ ਵਰਕਰ ਹੈਗਾ ਜੇ ਦਿਨੇਸ਼ ਕੁਮਾਰ, ਪੰਦਰਾਂ ਦਿਨ ਉਹਦੇ ਵਿਆਹ ਨੂੰ ਨਹੀਂ ਹੋਏ। ਅੱਜ ਉਹਦਾ ਕਿਸੇ ਅਹ, ਮੀਆਂ ਬੀਬੀ ਦਾ ਆਪਸੀ ਝਗੜਾ ਸੀਗਾ, ਭਰਾ ਉਹਦਾ ਆਇਆ ਜੇ, ਪੰਦਰਾਂ ਵੀਹ ਬੰਦੇ ਜਿਹੜੇ ਅਣਪਛਾਤੇ ਲੈ ਕੇ ਆਏ ਜੇ, ਹਥਿਆਰਾਂ ਨਾਲ ਲੈਸ ਹੋ ਕੇ ਆਏ ਸੀਗੇ, ਜਿਨ੍ਹਾਂ ਵਿੱਚ ਦਾਤਰ ਟੋਕੇ ਸਾਰਾ ਕੁਝ ਸੀਗਾ ਉਹਨਾਂ ਕੋਲ। ਠੀਕ ਆ ਜੀ, ਮਹੱਲਾ ਪੈ ਗਿਆ ਜੇ, ਮਹੱਲੇ ਨੇ ਬਚਾਇਆ ਵਾ। ਇੱਕ ਵਾਰੀ ਇਹੀ ਗੱਡੀ ਫੜੀ ਆ, ਗੱਡੀ ਦੇ ਵਿੱਚ ਸੀਗਾ ਜੀ ਹਥਿਆਰ ਸੀਗੇ, ਸਾਰਾ ਕੁਝ ਸੀਗਾ, ਜਿਹੜੀ ਵੀਡੀਓ ਵੀ ਮੈਂ ਬਣਾਈ ਆ, ਫੋਟੋਆਂ ਵੀ ਖਿੱਚੀਆਂ। ਬਾਰ-ਬਾਰ ਪੀਸੀਆਰ ਨੂੰ ਕਹਿ ਰਹੇ ਸੀਗੇ ਕਿ ਗੱਡੀ ਫੜ ਲਈ ਜੇ, ਸਮਾਨ ਜੇ ਵਿੱਚ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਪੁਲਿਸ ਪੂਰਾ ਨੂੰ ਸ਼ੈਲਟਰ ਦੇ ਰਹੀ ਹੈ। ਠੀਕ ਆ ਜੀ, ਆਪ ਹੀ ਉਹਨੇ ਸੱਟ ਲਵਾ ਕੇ ਆ ਗਿਆ ਵਾ। ਠੀਕ ਆ ਜੀ, ਆਪ ਹੀ ਫੋਨ ਗਵਾਤਾ ਵਾ, ਸਾਰਾ ਕੁਝ ਆਪ ਕਰਕੇ ਨਾ ਹੜ ਲਵਾ ਲਿਆ।
ਦਿਨੇਸ਼ ਕੁਮਾਰ ਦੀ ਸ਼ਾਦੀ ਹੋਈ ਨੂੰ ਅਜੇ ਵੀਹ ਬਾਈ ਦਿਨ ਹੋਏ ਨੇ। ਆਸ਼ਮਾ ਨਾਂ ਦੀ ਲੜਕੀ ਹੈ, ਆਸ਼ਮਾ ਜਿਹੜੀ ਹੈ ਨਿਊ ਗ੍ਰੀਨਫੀਲਡ ਦੀ ਰਹਿਣ ਵਾਲੀ ਹੈ। ਇਹਨਾਂ ਇਹਨਾਂ ਦੋਵਾਂ ਦਾ ਆਪਸ ਵਿੱਚ ਕੋਈ ਪਰਿਵਾਰਕ ਡਿਸਪਿਊਟ ਪੈਦਾ ਹੋਇਆ, ਜਿਹਦੇ ਕਰਕੇ ਅੱਜ ਉਹ ਜਿਹੜੇ ਕੁੜੀ ਵਾਲੇ ਨੇ ਉਹ ਘਰੋਂ ਲੜਕੀ ਦਾ ਸਮਾਨ ਲੈਣ ਵਾਸਤੇ ਆਏ ਸੀਗੇ। ਉੱਥੇ ਇਹਨਾਂ ਦਾ ਲੜਾਈ ਝਗੜਾ ਹੋਇਆ। ਦਿਨੇਸ਼ ਕੁਮਾਰ ਵੱਲੋਂ ਐਪਲੀਕੇਸ਼ਨ ਹੀ ਲੈ ਲਈ ਹੈ, ਵੈਰੀਫਾਈ ਕਰਾਂਗੇ, ਜਿਹੜਾ ਦੋਸ਼ੀ ਹੋਊਗਾ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਲੜਕੀ ਦੇ ਪਰਿਵਾਰ ਵਾਲਿਆਂ ਦਾ ਦੋਸ਼ ਸੀ ਕਿ ਪੁਲਿਸ ਨੂੰ ਸ਼ਿਕਾਇਤ ਦਿੱਤੇ ਜਾਣ ਤੋਂ ਬਾਅਦ ਵੀ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ, ਮਜਬੂਰਨ ਉਹਨਾਂ ਨੂੰ ਪ੍ਰਦਰਸ਼ਨ ਕਰਨਾ ਪਿਆ। Amritsar ਤੋਂ ਲਲਿਤ ਸ਼ਰਮਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿਰਾਨਵੇਂ ਨੌਂ ਸੌ ਅਠੱਤਰ ਤਿਰਾਨਵੇਂ ਨੌਂ ਸੌ ਅਠੱਤਰ।